ਉਦੇ ਚ ਬੜੀ ਅੱਛੀ ਕਾਮਯਾਬੀ ਮੈਂ ਇਹਨੂੰ ਸਮਝਦਾ ਕਿ 12 ਘੰਟੇ ਦੇ ਅੰਦਰ ਅੰਦਰ ਇਹ ਸਾਰਾ ਮਰਡਰ ਟਰੇਸ ਹੋਇਆ ਔਰ ਇਹਦੇ ਦੋ ਮੁਲਜ਼ਮ ਫੜੇ ਗਏ ਨੇ ਇੱਕ ਵਿਸ਼ਾਲ ਪੰਗੂ ਹੈ ਇਹ ਨਗੀਨਾਵਨੀ ਉਮਰਸਾ ਦਾ ਰਹਿਣ ਵਾਲਾ ਤਕਰੀਬਨ 28 ਸਾਲ ਉਮਰ ਹੈ ਤੇ 10ਵੀਂ ਪਾਸ ਹੈ ਤੇ ਮੌਨਿਕਾ ਪਤਨੀ ਨितीਸ਼ ਇਹ ਖੰਡੇ ਵਾਲੇ ਚੌਂਕ 88 ਫੁੱਟ ਰੋਡ ਦੀ ਰਹਿਣ ਵਾਲੀ ਹੈ ਉਮਰ ਕਰੀਬ 33 ਸਾਲ ਹੈ ਤੇ 9ਵੀਂ ਪਾਸ ਹੈ ਮੋਟਿਵ ਜੋ ਹੈ ਅੱਜ ਗੱਲ ਸਾਹਮਣੇ ਆਇਆ ਦੋਨੇ ਮੁਲਜ਼ਮਾਂ ਦੇ ਪੁੱਛਣ ਮੁਤਾਬਕ ਮੋਨਿਕਾ ਅਕਸਰ ਉਹਨਾਂ ਦੇ ਘਰ ਆਉਂਦੀ ਜਾਂਦੀ ਸੀ ਵਿਜੇ ਖੰਨਾ ਜੀ ਦੇ ਉਹਨੂੰ ਪਤਾ ਸੀ ਕਿ ਇੱਕ ਬਜ਼ੁਰਗ ਨੇ ਔਰ ਇਕੱਲੇ ਰਹਿੰਦੇ ਆ ਸਰ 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 ਪਾਲਸੀ ਅਟਵਰਡਜ਼ ਆਰਗੇਨਾਈਜ਼ਡ ਕ੍ਰਾਈਮ ਉਹਦੇ ਤਹਿਤ ਹੀ ਤੁਹਾਨੂੰ ਪਤਾ ਜਿੱਦਾਂ ਆਪਾਂ ਹਰ ਇੱਕ ਚੀਜ਼ ਨੂੰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਸਾਡੇ ਸਾਰੇ ਆਫੀਸਰਸ ਦੀ ਟੀਮ ਵੱਲੋਂ ਬੜਾ ਅਸੀਂ ਸੀਰੀਅਸਲੀ ਲੈਂਦੇ ਜੇ ਕੋਈ ਕ੍ਰਾਈਮ ਹੁੰਦਾ ਉਦੇ ਚ ਬੜੀ ਵੱਡੀ ਮਨ ਭਾਗੀ ਘਟਨਾ ਹੋਈ ਸੀ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਇਹ ਇਹਦੇ ਚ ਮਿਸਟਰ ਵਿਜੇ ਖੰਨਾ ਜਿਹੜੇ 78 ইয়ার্স 올 ਸੀ 78 ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਕੋਪਾਲ ਨਗਰ ਮੀਜੀ ਠਰ ਰੋਡ ਸਾਨੂੰ ਇਤਲਾ ਮਿਲੀ ਸੀ ਕਿ ਗਵਾਨੀਆਂ ਵੱਲੋਂ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈਥ ਹੋ ਗਈ ਹੈ ਮਰਡਰ ਹੋਇਆ ਸੀਗਾ ਔਰ ਘਰ ਦੇ ਵਿੱਚ ਫੋਰਸਫੁਲ ਐਂਟਰੀ ਦੀ ਇੰਡੀਕੇਸ਼ਨ ਸੀਗੀ ਤੇ ਤੁਰੰਤ ਅਸੀਂ ਸਾਰੇ ਸੀਨੀਅਰ ਆਫਸਰ ਉੱਥੇ ਮੌਕੇ ਤੇ ਪਹੁੰਚੇ ਔਰ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਜਾਂਚ ਸ਼ੁਰੂ ਕੀਤੀ ਸੈਂਟੀਫਿਕ ਤੇ ਸਾਰੇ ਜਿਹੜੀ ਐਵੀਡੈਂਸ ਹੈ ਟੈਕਨੀਕਲ ਉਹਨੂੰ ਵੀ ਸਾਰੇ ਨੂੰ ਵਾਚਿਆ ਉਹਦੇ ਵਿੱਚ ਬੜੀ ਅੱਛੀ ਕਾਮਯਾਬੀ ਮੈਂ ਇਹਨੂੰ ਸਮਝਦਾ ਕਿ 12 ਘੰਟੇ ਦੇ ਅੰਦਰ ਅੰਦਰ ਇਹ ਸਾਰਾ ਮਰਡਰ ਟਰੇਸ ਹੋਇਆ ਔਰ ਇਹਦੇ ਦੋ ਮੁਲਜ਼ਮ ਫੜੇ ਗਏ ਨੇ ਇੱਕ ਵਿਸ਼ਾਲ ਪੰਗੂ ਹੈ ਇਹ ਨਗੀਨਾ ਐਮਨੀ ਅੰਮ੍ਰਿਤਸਰ ਦਾ ਰਹਿਣ ਵਾਲਾ ਤਕਰੀਬਨ 28 ਸਾਲ ਉਮਰ ਹੈ ਤੇ 10ਵੀਂ ਪਾਸ ਹੈ ਤੇ ਮੌਨਿਕਾ ਪਤਨੀ ਨਤੀਸ਼ ਖੰਡੇ ਵਾਲੇ ਚੌਕ 88 ਫੁੱਟ ਰੋਡ ਦੀ ਰਹਿਣ ਵਾਲੀ ਹੈ ਉਮਰ ਕਰੀਬ 33 ਸਾਲ ਹੈ ਤੇ 9ਵੀਂ ਪਾਸ ਹੈ ਮੋਟਿਵ ਜੋ ਇਹ ਗੱਲ ਸਾਹਮਣੇ ਆਇਆ ਦੋਨੇ ਮੁਲਜ਼ਮਾਂ ਦੇ ਪੁੱਛਣ ਮੁਤਾਬਕ ਕਿ ਮੌਨਿਕਾ ਅਕਸਰ ਉਹਨਾਂ ਦੇ ਘਰ ਆਉਂਦੀ ਜਾਂਦੀ ਸੀ ਵਿਜੇ ਖੰਨਾ ਜੀ ਤੇ ਉਹਨੂੰ ਪਤਾ ਸੀ ਕਿ ਇੱਕ ਬਜ਼ੁਰਗ ਨੇ ਔਰ ਕੱਲੇ ਰਹਿੰਦੇ ਐ ਮਨਚ ਇਹ ਗੱਲ ਬੜੀ ਕਲੀਅਰ ਸੀ ਕਿ ਇਹਨਾਂ ਕੋਈ ਕਾਫੀ ਜ਼ਿਆਦਾ ਪੈਸਾ ਤੇ ਦੂਜਾ ਗਹਿਣਾ ਔਰ ਵੈਲਿਊਏਬਲਸ ਹੈਗੇ ਉਸੇ ਮਨਛਾ ਨਾਲ ਇਹਨੇ ਇਦ ਨਾਲ ਕਾਂਸਪੀਰੇਸੀ ਕੀਤੀ ਵਿਸ਼ਾਲ ਨਾਲ ਤੇ ਇਹ ਦੋਨਾਂ ਜਣਿਆਂ ਨੇ ਗਿਣੀ ਮਿੱਥੀ ਸਾਜ਼ਿਸ਼ ਤਹਿਤ ਉਥੇ ਇਹ ਜਿਹੜਾ ਫੋਰਸਫੁਲ ਐਂਟਰੀ ਕਰਕੇ ਔਰ ਉਹਨਾਂ ਦੇ ਹੱਥ ਪੈਰ ਬੰਨਤੇ ਮੂੰਹ ਬੰਨਤਾ ਲੱਕੀਲੀ ਕੀ ਹੋਇਆ ਕਿ ਜਦੋਂ ਇਹ ਰੌਲਾ ਪਿਆ ਇੱਕ ਕਟਰ ਵੀ ਉਹਨਾਂ ਤੋਂ ਬਰਾਮਦ ਹੋਇਆ ਤੇ ਨਾਈਫ ਵੀ ਬਰਾਮਦ ਹੋਈ ਹੈ ਜਿਸ ਨਾਲ ਇਹ ਇਹਨਾਂ ਨੇ ਕ੍ਰਾਈਮ ਕੀਤਾ ਤੇ ਜਦੋਂ ਕਟਿੰਗ ਦੀ ਆਵਾਜ਼ ਆ ਰਹੀ ਸੀ ਗੁਆਂਢੀ ਸਾਰੇ ਉਹਨਾਂ ਦੇ ਨੇਬਰਸ ਅਲਰਟ ਹੋ ਗਏ ਸੀਗੇ ਉਸ ਅਲਰਟਨੈਸ ਕਰਕੇ ਰੌਲਾ ਰੱਪਾ ਪੈਣ ਲੱਗ ਗਿਆ ਤੇ ਇਹ ਜਿਹੜੇ ਆਪਣੇ ਪੂਰੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋਏ 8000 ਰੁਪਿਆ ਜਿਹੜਾ ਉਹਥੇ ਕੈਸ਼ ਪਿਆ ਸੀ ਉਹ ਲੈ ਕੇ ਤਾਂ ਨਿਕਲ ਗਏ ਪਰ ਇਹਨਾਂ ਨੂੰ ਇਹ ਲੱਗਿਆ ਕਿ ਜੇ ਹੁਣ ਅਸੀਂ ਜ਼ਿਆਦਾ ਰੁਕਾਂਗੇ ਉਹ ਤੋਂ ਤੇ ਅਸੀਂ ਫੜੇ ਜਾਵਾਂ ਤੇ ਉਸ ਦੌਰਾਨ ਕਸ਼ਕਮਕਸ਼ ਦੇ ਵਿੱਚ ਉਹਨਾਂ ਦੇ ਨੇ ਸੱਟ ਵੀ ਮਾਰੀ ਸਿਰ ਦੇ ਵਿੱਚ ਵੀ ਉਹ ਜਿਹੜੇ ਉਹਨਾਂ ਦੀ ਉਥੇ ਡੈਥ ਹੋ ਗਈ ਇਹ ਦੋਨੋਂ ਉਥੇ ਪ੍ਰੋਜੈਕਟ ਕਾਮਯਾਬ ਹੋ ਗਿਆ ਸੋ ਪੁਲਿਸ ਨੇ ਸਪੈਸ਼ਲੀ ਸਾਡੇ ਡੀਸੀਪੀ ਮੈਡਮ ਪ੍ਰਗਿਆ ਜੈਨ ਆਪ ਉਥੇ ਰਹੇ ਪ੍ਰਭਜੋਤ ਜੀ ਐਡੀਸੀਪੀ ਸਾਹਿਬ ਵਰਿੰਦਰ ਖੋਸਾ ਜੀ ਰਾਜੇਸ਼ ਸਾਡੇ ਇਨਸਪੈਕਟਰ ਜਿਹੜੇ ਸੀਆਈਏ 2 ਦੇ ਔਰ சதਪਾਲ ਜਿਹੜਾ ਮਜੀਠਾ ਰੋਡ ਐਸਚੋਰ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜਿਹੜੇ ਸਾਡੇ ਨਾਲ ਜੂਨੀਅਰ ਮੁਲਾਜ਼ਮ ਨੇ ਉਹਨਾਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਤੇ ਮੈਂ ਇਹਨੂੰ ਇੱਕ ਅੱਛੀ ਕਾਮਯਾਬੀ ਮੰਨਦਾ ਔਰ ਇਹਦੇ ਨਾਲ ਕੀ ਹੁੰਦਾ ਕਿ ਨਹੀਂ ਤਾਂ ਅਦਰਵਾਈਜ਼ ਸ਼ਹਿਰ ਦੇ ਵਿੱਚ دہشت ਪੈ ਜਾਂਦੀ ਹੈ ਕਿ ਰੈ residenital ਏਰੀਆ ਦੇ ਵਿੱਚ ਇਦਾਂ ਦਾ ਕ੍ਰਾਈਮ ਅਨਡਰਟੈਕਟਡ ਚੱਲ ਜੇ ਬਟ ਇਹਨੂੰ ਪ੍ਰਮਾਤਮਾ ਦੀ ਮਿਹਰ ਨਾਲ ਔਰ ਆਪਣੀ ਮਿਹਨਤ ਨਾਲ ਸਾਡੀ ਪੁਲਿਸ ਨੇ ਕੀਤਾ ਔਰ ਅਸੀਂ ਇਹਦੇ ਬਾਅਦ ਨੈਕਸਟ ਵੀਕ ਦੇ ਵਿੱਚ ਫੰਕਸ਼ਨ ਵੀ ਕਰਨਾ ਕਿ ਜਿਹੜੇ ਐਕਸਕਲੂਸਿਵਲੀ ਸਾਡੇ ਮੁੰਡਿਆਂ ਨੇ ਅੱਛਾ ਕੰਮ ਕੀਤਾ ਕਨਸਟੇਬਲ ਟੂ ਐਂਡ ਅਪਵਰਡਸ ਜਿਵੇਂ ਪਿਛਲੀ ਵਾਰ ਆਪਾਂ ਇੱਥੇ ਕੀਤਾ ਸੀ ਉਹ ਸਾਡਾ ਪੈਂਡਿੰਗ ਹੈ ਉਹਦੇ ਚੋਂ ਉਹਨਾਂ ਨੂੰ ਸਪੈਸ਼ਲ ਰਿਵਾਰਡ ਦੇਵਾਂਗੇ ਡੀਜੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ ਕੈਸ਼ ਰਿਵਾਰਡ ਵੀ ਉਹਨਾਂ ਨੂੰ ਮਿਲਣਗੇ ਤੇ ਇਹਦੇ ਨਾਲ ਤਾਂ ਕਿ ਜਿਹੜੀ ਪੁਲਿਸ ਦੀ ਇੰਕਰੇਜਮੈਂਟ ਸਰ ਕਿੰਨੇ ਵਜੇ ਨਾਲ ਕਤਲ ਹੋਇਆ ਸੀ ਜੀਰਾ ਤਕਰੀਬਨ 1 ਵਜੇ ਦੇ ਕਰੀਬ ਇਹਨਾਂ ਨੇ ਐਂਟਰੀ ਕੀਤੀ ਹੈ ਜੋ ਪੁੱਛ ਕੇ ਆਇਆ ਤੇ ਉਸ ਤੋਂ ਬਾਅਦ ਫਿਰ ਰੌਲਾ ਰੱਪਾ ਥੋੜੀ ਦੇਰ ਬਾਅਦ ਪੈਣ ਲੱਗ ਗਿਆ ਉਹ ਕਟਿੰਗ ਦੀ ਆਵਾਜ਼ ਆਈ ਪਹਿਲਾਂ ਤਾਂ ਉਹਨਾਂ ਨੇ ਸੋਚਿਆ ਵੀ ਜਿਵੇਂ ਕੰਸਟਰਕਸ਼ਨ ਚੱਲਦੀ ਰਹੀ ਹੈ ਨੇਬਰਸ ਨੂੰ ਵੀ ਕਈ ਵਾਰ ਡਾਊਟ ਨਹੀਂ ਹੁੰਦਾ ਸਦਿਆਂ ਦੇ ਦਿਨ ਨੇ ਤਾਂ ਬਟ ਉਸ ਤੋਂ ਬਾਅਦ ਫਿਰ ਜਦੋਂ ਹਿਊਮਨ ਕਰਾਈ ਮੱਚ ਗਈ ਫਿਰ ਇਹ ਉੱਥੋਂ ਖਿਸਕ ਗਏ ਸਰ ਮੌਨਿਕਾ ਤਾਂ ਇਹਦੇ ਘਰ ਕਿਉਂ ਆਣ ਜਾਣਾ ਸੀ ਕੋਈ ਇਨੀਸ਼ੀਏਟਿਵ ਲੈਣ ਆਏ ਸਾਹਮਣੇ ਦੇਖੋ ਇਹ ਗੱਲ ਹੈ ਜੇ ਨਹੀਂ ਆਪਾਂ ਕਿਸੇ ਬਾਰੇ ਕਹਿ ਸਕਦੇ ਇਹ ਗੱਲ ਤਸਦੀਕ ਕਰਨੀ ਪਰ ਉਹ ਕਹਿੰਦੇ ਸਾਡਾ ਉਹਨਾਂ ਨੇ ਕੋਲ ਆਉਣ ਜਾਣ ਸੀਗਾ ਉਹ ਉਹਦਾ ਕਾਰਨ ਜਿਹੜਾ ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਉਹਨਾਂ ਦੀ ਫੈਮਿਲੀ ਤੋਂ ਵੀ ਮੌਨਿਕਾ ਦੀ ਵੀ ਸ਼ਕਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਅਜੇ ਤਾਂ ਟੂ अर्ਲੀ ਹੈਗਾ ਹੋਏ ਨਹੀਂ ਮੌਨਿਕਾ ਤੇ ਵਿਸ਼ਾਲ ਦੇ ਵਿੱਚ ਕੀ ਰਿਲੇਸ਼ਨ ਹੈਗਾ ਜੀ ਦੇਖੋ ਇਹ ਵੀ ਆਪਾਂ ਕਲੀਅਰ ਕਿਸੇ ਬਾਰੇ ਮੈਂ ਵੀ ਕਹਿ ਦਵਾ ਗੱਲ ਸੁਣੀ ਸੁਣਾਈ ਤੇ ਉਹ ਵੀ ਗੱਲ ਤਸਦੀਕ ਹੋਏਗੀ ਟੈਕਨੀਕਲ ਐਵੀਡੈਂਸ ਤੋਂ ਪਤਾ ਲੱਗ ਜਾਏਗਾ ਫੋਨ ਤੋਂ ਪਤਾ ਲੱਗੇਗਾ ਕਿ ਕੀ ਇਹਨਾਂ ਦਾ ਆਪਸ ਰਿਪਤਾ ਹੈ ਔਰ ਉਹਨਾਂ ਦੀ ਦੋਨਾਂ ਦੀ ਜਿਹੜੀ ਇੰਟਰੋਗੇਸ਼ਨ ਹੈ ਉਹ ਵੱਖਰੇ ਵੱਖਰੇ ਪਾ ਕਰਕੇ ਉਹ ਸਾਰੀ ਗੱਲ ਸਰਫੇਸ ਤੇ ਲਿਆਵਾਂਗੇ ਇਗਜ਼ਾਮੀਨਲ ਫੇਸ ਕੀਤਾ ਤੁਸੀਂ ਇਸ ਦੇ ਵਿੱਚ ਜਿਹੜਾ ਇਹ ਮੋਨਕਾਰਾ ਹੋਣ ਜਾਣ ਸੀ ਇਹਨਾਂ ਦੇ ਕਰ ਜਾਂ ਇਥੋਂ ਟ੍ਰੇਸ ਕੀਤਾ ਜਾਂ ਕੋਈ ਹੋਰ ਵੀ ਐਵੀਡੈਂਸ ਮਿਲੇ ਜੇ ਤੁਹਾਡਾ ਸ਼ੱਕ ਇਹਨਾਂ ਵੱਲੀ ਗਿਆ ਦੇਖੋ ਅਸੀਂ ਸਾਰੇ ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸਾਇੰਟਿਫਿਕ ਔਰ ਜਿਹੜੇ ਦੂਜੇ ਪਬਲਿਕ ਤੋਂ ਵਿਟਨੈਸਸ ਦੀ ਐਵੀਡੈਂਸ ਸਾਰਿਆਂ ਨੂੰ ਕੜੀਆਂ ਨੂੰ ਜੋੜਿਆ ਇਹਨਾਂ ਇਜ਼ੀ ਨਹੀਂ ਸੀਗਾ ਕੇਸ ਪਰ ਮੈਂ ਵਾਕਈ ਸ਼ਾਬਾਸ਼ ਦਿੰਨਾ ਟੀਮ ਨੂੰ ਕਿ ਬੜਾ ਇਹਨਾਂ ਨੇ ਕੜੀਆਂ ਜੋੜੀਆਂ ਜਲਦੀ ਔਰ ਅਸੀਂ ਆਪਣੇ ਜਿਹੜਾ ਮਕਸਦ ਆ ਟਰੇਸ ਕਰਨ ਦਾ ਉਹਦੇ ਚ ਕੰਮ ਜਾ ਰਿਹਾ ਮੋਟੀ ਜੇ ਕੋਈ ਟੁਟਕੋਦਾ ਸੀ